ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਤਹਿਤ ਅੱਜ ਵੱਖ-ਵੱਖ ਪਿੰਡਾਂ ਦੇ ਅ, ਪੰਚ ਅਤੇ ਸਰਪੰਚ ਸਾਹਿਬਾਨ ਥਾਣਾ ਮਲੌਦ ਜ਼ਿਲ੍ਹਾ ਖੰਨਾ ਦੇ ਅਧੀਨ ਆਉਂਦੇ ਉੱਥੇ ਪਹੁੰਚੇ ਨੇ ਤੇ ਉਹਨਾਂ ਦਾ ਮੇਨ ਕਾਰਨ ਹੈ ਕਿ ਪਿੰਡਾਂ ਦੇ ਵਿੱਚ ਜੋ ਵੀ ਨਸ਼ਾ ਤਸਕਰ ਨੇ, ਨਸ਼ਾ ਵੇਚ ਰਹੇ ਨੇ, ਉਹਨਾਂ ਵਿਰੁੱਧ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਨੇ ਅ, ਨਸ਼ਿਆਂ ਵਿਰੁੱਧ ਜਿਹੜੇ ਇਸ ਵੇਲੇ ਮਤੇ ਪਾਏ ਨੇ ਤੇ ਉਹ ਥਾਣਾ ਮੁਖੀ ਸਤਨਾਮ ਸਿੰਘ ਨੂੰ ਜਿਹੜਾ ਉਹ ਮਤੇ ਦੇਣ ਆਏ ਤੇ ਨਾਲ ਹੀ ਉਹਨਾਂ ਦੇ ਡੀਐਸਪੀ ਖੰਨਾ ਕਰਮਵੀਰ ਸਿੰਘ ਤੂਰ ਜੀ ਨੇ ਤੇ ਅ, ਖਾਸ ਹਦਾਇਤਾਂ ਜਾਰੀ ਹੋਈਆਂ ਨੇ। ਖਾਸ ਕਰਕੇ ਉਹਨਾਂ ਲੋਕਾਂ ਨੂੰ, ਨਸ਼ਾ ਤਸਕਰਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਅ, ਨਸ਼ੇ ਵੇਚਣਾ ਛੱਡ ਦੇਣ ਜਾਂ ਫਿਰ ਆਪਣਾ ਏਰੀਆ ਛੱਡ ਦੇਣ। ਫਿਲਹਾਲ ਅ, ਆਪਾਂ ਗੱਲਬਾਤ ਵੀ ਕਰਦੇ ਹਾਂ ਅ, ਕਰਮਵੀਰ ਤੂਰ ਡੀਐਸਪੀ ਖੰਨਾ ਦੇ ਨਾਲ ਕਿ ਉਹਨਾਂ ਨੇ ਅੱਜ ਜੋ ਇਹ ਮੀਟਿੰਗ ਰੱਖੀ ਹੈ ਕਿਸ ਪਰਪਸ ਦੇ ਲਈ ਰੱਖੀ ਹੈ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਵਿਸ਼ੇ ਦੇ ਉੱਤੇ। ਹਾਂਜੀ ਡਿਪਟੀ ਸਾਹਿਬ, ਅੱਜ ਦੀ ਮੀਟਿੰਗ ਰੱਖੀ ਗਈ ਹੈ ਥਾਣਾ ਮਲੌਦ ਦੇ ਵਿੱਚ, ਕੀ ਕਾਰਨ ਹੈ?
ਦੇਖੋ ਜੀ, ਸਾਰੇ ਸਰਪੰਚਾਂ ਨੇ ਦਸ ਦਸ ਬਾਰਾਂ ਪੰਚਾਇਤਾਂ ਨਾਲ ਮਿਲ ਕੇ ਮਤਾ ਪਾਇਆ ਕਿ ਵੀ ਆਪਾਂ ਨਸ਼ਾ ਬਿਲਕੁਲ ਨਹੀਂ ਵਿਕਣ ਦੇਣਾ ਔਰ ਪੰਜਾਬ ਸਰਕਾਰ ਕੀ ਹਦਾਇਤ ਹੈ ਕਿ ਵੀ ਜੋ ਨਸ਼ਾ ਵੇਚਦਾ ਔਰ ਜੋ ਵਿਕਵਾਉਂਦਾ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਕਰਕੇ ਸਾਰੇ ਇਕੱਠੇ ਹੋ ਕੇ ਮਤਾ ਪਾ ਕੇ ਲਾਏ ਨੇ ਔਰ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਜਦੋਂ ਵੀ ਇਹ ਫੋਨ ਕਰਾਂਗੇ, ਸਾਡਾ ਐਸਐਚਓ, ਅਸੀਂ ਮਿਲ ਕੇ ਉਹਨਾਂ ਦਾ ਸਾਥ ਦੇਵਾਂਗੇ। ਨਾਲ ਪਰਚੇ ਦਰਜ ਦਰਜ ਕੀਤੇ ਜਾਣਗੇ, ਨਾਲ ਇਹਨਾਂ ਦਾ ਨਾਂ ਵੀ ਗੁਪਤ ਰੱਖਿਆ ਜਾਊਗਾ। ਆਉਣ ਵਾਲੇ ਟਾਈਮ ਮੈਂ ਕੋਈ ਉਹ ਤੰਗ ਹੁੰਦਾ, ਉਹ ਹੁੰਦਾ, ਇਸ ਕਰਕੇ ਇਹ ਇਹ ਕੰਮ ਬੰਦ ਕਰਨ ਵਾਸਤੇ ਇਹਨਾਂ ਦੇ ਖਿਲਾਫ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਜਾਊਗੀ।
ਕਿਵੇਂ ਦੇਖਦੇ ਹੋ ਕਿ ਅ, ਪਹਿਲਾਂ ਵੀ ਪੰਚਾਇਤਾਂ ਜਿਹੜੀਆਂ ਮਤੇ ਪਾਉਂਦੀਆਂ ਸੀ ਪਰ ਜ਼ਮੀਨੀ ਪੱਧਰ ਤੇ ਉਹ ਲਾਗੂ ਨਹੀਂ ਸੀ ਹੁੰਦੇ, ਪਰ ਹੁਣ ਪੰਚਾਇਤਾਂ ਤੇ ਆਮ ਲੋਕ ਵੀ ਉਹ ਜਿਹੜੇ ਅੱਗੇ ਆ ਕੇ ਪੁਲਿਸ ਦੀ ਸਹਾਇਤਾ ਕਰ ਰਹੇ ਨੇ ਜੀ?
ਦੇਖੋ ਜੀ, ਲੋਕ ਇੰਨੇ ਪਰੇਸ਼ਾਨ ਹੋ ਗਏ ਘਰੋਂ, ਤੁਸੀਂ ਜਾ ਕੇ ਦੇਖੋ ਜੀ, ਮਾਤਾਵਾਂ ਭੈਣਾਂ ਹੈਗੇ, ਉਹਨਾਂ ਨੂੰ ਕੁੱਟਦੇ ਨੇ ਜਿਹੜੇ ਨਸ਼ਾ ਕਰਦੇ ਨੇ। ਹੁਣ ਰੋਟੀ ਪੱਕਣੀ ਬੰਦ ਹੋ ਗਈ, ਹੁਣ ਚੋਰੀ ਡਕੈਤੀ ਕਰਦੇ ਨੇ। ਫਿਰ ਉਹ ਆ ਕੇ ਲਾਸਟ ਮੇ ਇੰਨੇ ਤੰਗ ਪਰੇਸ਼ਾਨ ਹੋ ਗਏ ਕਿ ਵੀ ਆ ਕੇ ਪ੍ਰਸ਼ਾਸਨ ਦਾ ਸਾਥ ਲਿਆ, ਆ ਕੇ ਦੱਸਣ ਲੱਗੇ। ਇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਕਰਨੀ ਬਣਦੀ ਹੈ ਔਰ ਅੱਗੇ ਵੀ ਕਰਦੇ ਰਵਾਂਗੇ।
ਖੰਨਾ ਦੇ ਵਿੱਚ ਕਿੰਨੇ ਕੁ ਨਸ਼ਾ ਤਸਕਰਾਂ ਦੀ ਜਿਹੜੀ ਜਾਇਦਾਦ ਜ਼ਬਤ ਕੀਤੀ ਹੈ ਤੇ ਮਕਾਨ ਜਿਹੜੇ ਉਹ ਨਜਾਇਜ਼ ਕਬਜ਼ੇ ਸੀ ਉਹ ਢਾਏ ਗਏ ਨੇ?
ਤਕਰੀਬਨ ਦਸ ਬਾਰਾਂ ਸਮਗਲਰ ਸੀਗੇ ਜਿਨ੍ਹਾਂ ਦੀ ਜਾਇਦਾਦ ਆਪਾਂ ਢਾਈ ਵੀ ਗਈ ਹੈ, ਜ਼ਬਤ ਵੀ ਕੀਤੀ ਹੈ ਔਰ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਗਈ ਹੈ।
ਕੀ ਲੱਗਦਾ ਵੀ ਜਿਹੜੀ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ ਵੀ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ ਜੀ?
ਦੇਖੋ ਜੀ, ਸਾਡੀ ਤਾਂ ਸ਼ੁਰੂ ਤੋਂ ਇਹ ਸੀਗੀ ਕਿ ਆਪਾਂ ਨਸ਼ਾ ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਸੀਗੇ, ਲੇਕਿਨ ਜਦ ਸਾਨੂੰ ਕੋਈ ਦੱਸਦਾ ਨਹੀਂ ਵੀ ਨਸ਼ਾ ਉੱਥੇ ਵਿਕਦਾ। ਹੁਣ ਪੰਚਾਇਤਾਂ ਅੱਗੇ ਆ ਗਈ, ਸਰਪੰਚ ਆ ਗਏ, ਤਾਂ ਹੁਣ ਦੇਖੋ कार्रवाई भी हो रही है, पूरे पंजाब में कार्रवाई हो रही है और आगे भी होती रहेगी।
ਅੱਜ ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਨੇ, ਸਰਪੰਚ ਸਾਹਿਬ ਨੇ, ਉਹ ਤੁਹਾਡੇ ਕੋਲੇ ਪਹੁੰਚੇ ਨੇ ਜੀ ਮਤੇ ਲੈ ਕੇ?
ਤਕਰੀਬਨ ਗਿਆਰਾਂ ਦਸ ਗਿਆਰਾਂ ਪੰਚਾਇਤਾਂ ਹੈਗੀ ਜਿਨ੍ਹਾਂ ਨੇ ਮਤਾ ਔਰ ਪੰਜ ਛੇ ਪੰਚ ਸੀਗੇ ਜਿਨ੍ਹਾਂ ਨੇ ਮਤਾ ਪਾ ਕੇ ਦਿੱਤਾ ਕਿ ਵੀ ਅਸਾਂ ਨ- ਨਸ਼ਾ ਨਹੀਂ ਵਿਕਣ ਦੇਵਾਂਗੇ।
ਤੇ ਹੁਣ ਅ, ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਕਿਤੇ ਨਾ ਕਿਤੇ ਸਨਮਾਨਿਤ ਵੀ ਕੀਤਾ ਜਾਊਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ, ਕਿ ਪੰਚਾਇਤਾਂ ਖੁੱਲ੍ਹ ਕੇ ਅੱਗੇ ਆ ਰਹੀਆਂ ਨੇ?
ਦੇਖੋ ਜੀ, ਜਿਹੜੀ ਪੰਚਾਇਤ ਵਧੀਆ ਕੰਮ ਕਰੇਗੀ, ਪਹਿਲੇ ਵੀ ਸਨਮਾਨਿਤ ਹੁੰਦੀ ਸੀ, ਹੁਣ ਹੋਰ ਵਧੀਆ ਮਤਲਬ ਪੰਜਾਬ ਸਰਕਾਰ ਕਰੇਗੀ ਜਿਹੜਾ ਵਧੀਆ ਨਸ਼ਾ ਤਰਕ- ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਤਾਂ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ।
ਐਸਐਚਓ ਸਾਹਿਬ, ਕਿਵੇਂ ਦੇਖਦੇ ਹੋ ਅੱਜ ਥਾਣਾ ਮਲੌਦ ਦੇ ਵਿੱਚ ਜਿਹੜਾ ਇਕੱਠ ਹੋਇਆ ਹੈ, ਪੰਚਾਇਤਾਂ ਆਈਆਂ ਨੇ ਤੁਹਾਡੇ ਕੋਲੇ ਮਤੇ ਲੈ ਕੇ, ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਜਿਹੜੇ ਹੁਣ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਪਿਛਲੇ ਇੱਕ ਸਮੇਂ 'ਚ ਕਾਫੀ ਖਰਾਬ ਹੋ ਗਏ ਸੀ ਤੇ ਲੇਕਿਨ ਹੁਣ ਪੰਜਾਬ ਸਰਕਾਰ ਵੱਲੋਂ ਖੁੱਲ੍ਹੀ ਜਿੱਦਾਂ ਸਾਨੂੰ ਫ੍ਰੀ ਹੈਂਡ ਦੇ ਦਿੱਤਾ ਗਿਆ ਵੀ ਤੁਸੀਂ ਜਿਹੜਾ ਵੀ ਨਸ਼ਾ ਤਸਕਰ ਆ ਵੀ ਉਹਨੂੰ ਚੱਕ ਲਓ, ਉਹਦੇ ਪਿੱਛੇ ਤੁਹਾਨੂੰ ਕੋਈ ਵੀ ਪੋਲੀਟੀਕਲ ਮੈਂਬਰ ਜਾਂ ਕੋਈ ਵੀ ਤੁਹਾਨੂੰ ਫੋਨ ਨਹੀਂ ਕਰੇਗਾ। ਤੇ ਅਸੀਂ ਉਹੀ ਮੈਸੇਜ ਹੁਣ ਸਰਪੰਚਾਂ ਨੂੰ ਕੀਤਾ ਸੀ ਤੇ ਸਰਪੰਚ ਹੁਣ ਮਤੇ ਪਾ ਕੇ ਸਾਡੇ ਕੋਲ ਲਿਆ ਰਹੇ ਨੇ ਵੀ ਸਾਡੇ ਪਿੰਡ 'ਚ ਜਿਹੜਾ ਨਸ਼ਾ ਵੇਚਦਾ ਆ ਉਹਦੇ ਖਿਲਾਫ ਕੋਈ ਵੀ ਪਿੰਡ ਵਾਲਾ ਦੀ ਮਦਦ ਨਹੀਂ ਕਰੂਗਾ, ਉਹਦੀ ਕੋਈ ਜ਼ਮਾਨਤ ਨਹੀਂ ਦਊਗਾ ਤੇ ਜਿਹੜਾ ਕੋਈ ਦਿੰਦਾ ਹੈ ਤੇ ਉਹਦਾ ਬਾਈਕਾਟ ਕੀਤਾ ਜਾਊਗਾ।
ਥਾਣਾ ਮਲੌਦ ਦੇ ਅਧੀਨ ਆਉਂਦੇ ਅ, ਕਿੰਨੇ ਕੁ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਪਾਈ ਹੈ?
ਤਕਰੀਬਨ ਜਿੰਨੇ ਜਿੰਨੇ ਸੀਗੇ ਸਾਰੇ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਨੇ ਤੇ ਜਿਹੜੇ ਕੋਈ ਇੱਕ ਦੋ ਰਹਿ ਗਏ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਸਵੇਰੇ ਵੀ ਸ਼ਾਮ ਨੂੰ ਰੇਡ ਕੀਤੀ ਜਾ ਰਹੀ ਉੱਥੇ ਵੀ।
ਅਕਸਰ ਦੇਖਿਆ ਜਾਂਦਾ ਜੀ ਨਸ਼ਾ ਤਸਕਰਾਂ ਦੇ ਵੱਲੋਂ ਸੂਚਨਾ ਦੇਣ ਵਾਲੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕਿ ਹੁਣ ਪੰਜਾਬ ਪੁਲਿਸ ਖੁੱਲ੍ਹ ਕੇ ਅੱਗੇ ਆਊਗੀ ਜੋ ਸੂਚਨਾ ਦਿੰਦਾ ਉਹਦੀ ਮਦਦ ਕਰਨ ਲਈ?
ਨਹੀਂ, ਇਹ ਸਿਸਟਮ ਬਿਲਕੁਲ ਜਿਹੜਾ ਹੁਣ ਬੰਦ ਹੋ ਗਿਆ। ਹੁਣ ਤਾਂ ਜਿਹੜਾ ਸੂਚਨਾ ਦਿੰਦਾ ਉਹਦਾ ਤਾਂ ਪਤਾ ਨਹੀਂ ਲੱਗਣ ਹੀ ਦਿੰਦਾ, ਬਿਲਕੁਲ ਸੀਕਰੇਟ ਰੱਖੀਦਾ ਉਹਨੂੰ ਤੇ ਬਲਕਿ ਜਿਹੜੇ ਖਿਲਾਫ ਉਹ ਸਾਨੂੰ ਦੱਸਦੇ ਨੇ ਵੀ ਇਹ ਬੰਦਾ ਕਾਰ ਆਹ ਕਾਰਵਾਈ ਕਰ ਪਿਆ ਜਾਂ ਨਸ਼ਾ ਵੇਚ ਰਿਹਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ।
ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੋਗੇ ਜੀ ਹੁਣ ਲਾਸਟ ਦੇ ਵਿੱਚ?
ਬਸ ਨਸ਼ਾ ਤਸਕਰਾਂ ਦੇ ਇਹ ਆ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦੇਣ ਜਾਂ ਪਿੰਡ ਵਿੱਚ ਅਹ, ਰਹਿਣਾ ਛੱਡ ਦੇਣ, ਦੋ ਚੀਜ਼ਾਂ ਨੇ। ਤੇ ਸਰਪੰਚ ਸਾਹਿਬ ਦਾ ਜਿਹੜੇ ਜਿੰਨੇ ਨੇ ਇਹਨਾਂ ਦਾ ਸਾਰਿਆਂ ਦਾ ਜਿਹੜਾ ਆ ਸਹਿਯੋਗ ਦੇਣ, ਇਹਨਾਂ ਮਿਲ ਕੇ ਚੱਲਣਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਅੱਜ ਮਤੇ ਲੈ ਕੇ ਪਹੁੰਚੇ ਹੋ ਵੱਖ-ਵੱਖ ਪਿੰਡਾਂ ਤੋਂ, ਅਹ ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਪੂਰੀ ਖੁੱਲ੍ਹਦਿਲੀ ਦੇ ਨਾਲ ਨਸ਼ਾ ਤਸਕਰਾਂ ਦੇ ਵਿਰੁੱਧ ਕਾਰਵਾਈ ਕੀਤੀ ਹੈ ਤੇ ਪੰਜਾਬ ਪੁਲਿਸ ਦਾ ਖਾਸ ਕਰਕੇ, ਜਿਨ੍ਹਾਂ ਨੇ ਉਸ ਨੂੰ ਅੱਗੇ ਲਾਗੂ ਕੀਤਾ ਤੇ ਨਾਲ ਹੀ ਸਰਪੰਚਾਂ ਪੰਚਾਂ ਨੂੰ ਇਹਨਾਂ ਨੇ ਜਾਣੀ ਇੰਨੀ ਹ- ਉਹ ਕੀਤੀ ਹੈ ਵੀ ਪੂਰੀ ਛੋਟ ਦਿੱਤੀ ਹੈ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਊ ਜੇ ਕੋਈ ਨਸ਼ਾ ਤਸਕਰਾਂ ਦੀ ਕੋਈ ਰਿਪੋਰਟ ਦਊਗਾ।
ਪਹਿਲਾਂ ਨਸ਼ਾ ਤਸਕਰ ਕਹਿ ਲਈਏ ਪਿੰਡਾਂ ਦੇ ਵਿੱਚੋਂ ਸੂਚਨਾ ਦੇਣ ਵਾਲਿਆਂ ਨੂੰ ਧਮਕਾਉਂਦੇ ਸੀ, ਹੁਣ ਕੀ ਲੱਗਦਾ ਵੀ ਅ, ਨਸ਼ਾ ਤਸਕਰਾਂ ਦੇ ਮਾੜੇ ਦਿਨ ਸ਼ੁਰੂ ਹੋ ਗਏ ਜੀ?
ਲੱਗਦਾ ਤਾਂ ਇਦਾਂ ਹੀ ਹੈ ਜੀ, ਜਿਵੇਂ ਪੁਲਿਸ ਸਾਡੀ ਸਪੋਰਟ ਕਰ ਰਹੀ ਹੈ, ਲੱਗਦਾ ਇੱਦਾਂ ਵੀ ਨਸ਼ਾ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਊਗਾ।
ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਭਵਿੱਖ ਆ ਜਿਹੜਾ ਉਹ ਫਿਊਚਰ ਵਧੀਆ ਹੋਊਗਾ ਜੀ।
ਕਈ ਵਾਰੀ ਇਹ ਹੁੰਦਾ ਵੀ ਐਡਿਕਟਡ ਪਰਸਨ ਹੁੰਦਾ, ਨਸ਼ੇ ਦੀ ਲਤ ਲੱਗੀ ਹੁੰਦੀ ਹੈ, ਉਹਦੇ ਲਈ ਖਾਸ ਯੋਜਨਾਵਾਂ ਜੋ ਪੁਲਿਸ ਨੇ ਤੁਹਾਨੂੰ ਮਦਦ ਕਰਨ ਲਈ ਕਿਹਾ ਹੋਵੇ ਵੀ ਅਸੀਂ ਮਦਦ ਕਰਾਂਗੇ ਜੀ ਉਹਨਾਂ ਦੀ?
ਦੇਖੋ ਜੀ, ਪੁਲਿਸ ਨੇ ਸਾਨੂੰ ਇਹ ਕਿਹਾ ਵੀ ਜਿਹੜਾ ਤਾਂ ਨਸ਼ਾ ਵੇਚਦਾ ਹੈ ਜਾਂ ਖਰੀਦਦਾ, ਉਹਦਾ ਉਹਦਾ ਸਖਤ ਐਕਸ਼ਨ ਹੋਣਾ ਹੀ ਹੋਣਾ। ਅਗਰ ਕੋਈ ਮਤਲਬ ਇਹ ਕਿਸੇ ਨੂੰ ਨਸ਼ਾ ਖਾਂਦਾ, ਕੋਈ ਬਿਮਾਰੀ ਹੈ, ਉਹਨੂੰ ਇਲਾਜ ਕਰਾਇਆ ਜਾਊਗਾ ਵੀ ਸਾਡੇ ਕੋਲ ਲੈ ਕੇ ਆਓ, ਅਸੀਂ ਸਮਰਾਲੇ ਦੇ ਵਿੱਚ ਕੋਈ ਇਹਨਾਂ ਨੇ ਅਸੀਂ ਜਮ੍ਹਾਂ ਕਰਾਵਾਂਗੇ ਉਹਨਾਂ ਨੂੰ ਦਫ਼- ਦਫ਼ਤਰ ਦੇ ਵਿੱਚ, ਜਿਹੜਾ ਉਹਨਾਂ ਦਾ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਦਵਾਈ ਦਵਾਈ ਜਾਊਗੀ ਉਹਨਾਂ ਨੂੰ, ਉਹਨਾਂ ਦਾ ਇਲਾਜ ਵੀ ਕੀਤਾ ਜਾਊਗਾ। ਪਰ ਜਿਹੜਾ ਕੋਈ ਇਲਾਜ ਨਹੀਂ ਹੈਗਾ, ਉਹਨਾਂ ਦਾ ਤਾਂ ਸਿੱਧੀ ਕਾਰਵਾਈ ਹੋਊ।
ਤੇ ਇਹ ਸਨ ਡੀਐਸਪੀ ਖੰਨਾ ਅਤੇ ਥਾਣਾ ਮਲੌਦ ਦੇ ਇੰਚਾਰਜ ਐਸਐਚਓ ਸਤਨਾਮ ਸਿੰਘ, ਜਿਨ੍ਹਾਂ ਨੇ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਜਿਹੜੀ ਵਾਰਨਿੰਗ ਦੇ ਦਿੱਤੀ ਗਈ ਹੈ ਅ, ਕਿ ਜਾਂ ਤਾਂ ਤੁਸੀਂ ਪਿੰਡ ਛੱਡ ਦਿਓ ਤੇ ਜਾਂ ਫਿਰ ਨਸ਼ਾ ਛੱਡ ਦਿਓ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਵਾਲੀ ਗੱਲ ਹੋਵੇਗੀ ਕਿ ਨਸ਼ਾ ਤਸਕਰ ਨੇ ਜਿਹੜੇ ਉਹ ਆਪਣੀਆਂ ਪੁੱਠੀਆਂ ਹਰਕਤਾਂ ਤੋਂ ਬਾਜ਼ ਆਉਂਦੇ ਨੇ ਤੇ ਜਾਂ ਫਿਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਵੇਗੀ। ਕਿਤੇ ਨਾ ਕਿਤੇ ਜੋ ਨਜਾਇਜ਼ ਤਰੀਕੇ ਦੇ ਨਾਲ ਅ, ਕੋਠੀਆਂ ਉਸਾਰੀਆਂ ਗਈਆਂ ਨੇ, ਜਾਇਦਾਦਾਂ ਬਣਾਈਆਂ ਗਈਆਂ ਨੇ, ਉਹ ਸਾਰੀਆਂ ਪੰਜਾਬ ਪੁਲਿਸ ਦੀ ਨਿਗਾਹ ਹੇਠ ਆ ਚੁੱਕੀਆਂ ਨੇ ਤੇ ਹੁਣ ਜੇਕਰ ਨਸ਼ਾ ਤਸਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਤਾਂ ਆਉਣ ਵਾਲਾ ਸਮਾਂ ਉਹਨਾਂ ਦੇ ਲਈ ਕਿਤੇ ਨਾ ਕਿਤੇ ਮਾੜਾ ਦਿਖਾਈ ਦੇ ਰਿਹਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।